ਆ ਵੀ ਸਾਰੇ ਵੀਰਾਂ ਲਈ, ਆਪਾਂ ਆਏ ਅੱਜ ਖੇਮਕਰਨ ਬਾਰਡਰ ਤੇ। ਆਹ ਤਾਰ ਆ ਬਾਰਡਰ ਵਾਲੀ, ਆਹ ਵੇਖੋ ਨਾਲ ਨਾਲ ਆਹ ਸਾਰੀ ਬਾਰਡਰ ਵਾਲੀ ਤਾਰ ਆ। ਉਹ BSF ਦੀਆਂ ਪੋਸਟਾਂ ਆ ਵਿਚਾਰਿਆਂ ਦੀਆਂ ਆਵੇ। ਤੇ ਆਹ ਪਰਲੇ ਬੰਨੇ ਪਾਕਿਸਤਾਨ ਆ, ਤਾਰ ਪਾਕਿਸਤਾਨ ਵਾਲੀ, ਇੰਡੀਆ ਵਾਲੀ। ਤੇ ਉਹ ਸਾਹਮਣੇ ਦੇਖੋ ਨਾਲ ਨਾਲ ਹੀ ਤਾਰ ਤੁਰੀ ਆਉਂਦੀ ਆ। ਤੇ ਆਹ ਗਰਾਊਂਡ ਆ ਕਬੱਡੀ ਦੀ ਅੱਜ ਵਾਲੀ। ਹਿਸਾਬ ਲਾ ਲਓ ਕਿੱਥੇ ਅੱਜ ਜ਼ੀਰੋ ਲਾਈਨ ਤੇ ਮੈਚ ਆ। ਤੇ ਆਹ ਸਾਹਮਣੇ ਤਾਰੋਂ ਪਾਰ ਅਗਲੇ ਬੰਨੇ ਉਹ ਗੁਰਦੁਆਰਾ ਸਾਹਿਬ ਵੇਖ ਲਓ, ਸ਼ਹੀਦਾਂ ਸਿੰਘਾਂ ਦੇ ਨਿਸ਼ਾਨ ਝੂਲਦੇ ਮਹਾਰਾਜ ਦੇ, ਗੁਰੂ ਖਾਲਸੇ ਦੇ। ਇਹ ਪਾਕਿਸਤਾਨ ਦੇ ਅੰਦਰ ਆਪਣੀ ਤੇ ਪਾਕਿਸਤਾਨ ਦੀ ਜਿਹੜੀ ਸਾਂਝੀ ਜਗ੍ਹਾ, ਉੱਥੇ ਆ ਨਿਸ਼ਾਨ ਸਾਹਿਬ ਤੇ ਆ ਗੁਰਦੁਆਰਾ ਸਾਹਿਬ ਤਾਰ ਤੋਂ ਅਗਲੇ ਬੰਨੇ। ਤੇ ਇਹਦੀ ਜਿਹੜੀ ਮਤਲਬ ਵਧੀਆ ਗੱਲ ਉਹ ਇਹ ਆ ਵੀ ਆਪਣੇ ਲੋਕ ਵੀ ਮੱਥਾ ਟੇਕਣ ਜਾਂਦੇ ਹੋਵੇ, ਆਪਣੇ ਲੋਕ ਵੀ ਮੱਥਾ ਟੇਕ ਟੇਕ ਮੁੜਦੇ ਆਉਂਦੇ ਆ ਤੇ ਉਧਰਲੇ ਲੋਕ ਵੀ ਮੱਥਾ ਟੇਕ ਟੇਕ ਕੇ ਜਾਂਦੇ ਵਾਪਸ।
ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਅੱਜ ਦੇ ਸਮੇਂ ਦਾ ਦੁਨੀਆ ਦਾ ਟੌਪਰ ਮੱਲ ਸਰਦਾਰ ਬਿਕਰਮਜੀਤ ਸਿੰਘ ਸੰਧੂ ਦਾ ਪੁੱਤਰ Makhan Makhi ਵਧਿਆ ਹੋਇਆ ਕਬੱਡੀ ਕਬੱਡੀ ਕਰਦਾ ਅੱਗੇ ਨੂੰ। ਤੇ ਦੇਖਦੇ ਹਾਂ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤੇ ਵਿੱਚ ਰੇਡਰ ਨੇ ਜੋੜ ਦਿੱਤਾ ਹੈ। ਅਰਮਾਨਦੀਪ ਸਿੰਘ ਪੁੱਤਰ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੀ ਤਸਵੀਰ Makhan Makhi ਨੇ ਆਪਣੇ ਸੱਜੇ ਡੋਲੇ ਦੇ ਉੱਪਰ ਬਣਵਾਈ ਹੋਈ ਹੈ। ਵਿੱਕੀ ਗਿੱਲ ਬੂੜਚੰਦ ਅਮਰੀਕਾ ਤੋਂ ਵੱਡਾ ਮਾਣ ਕਰਦਾ ਹੈ Makhan Makhi ਦੀ ਖੇਡ ਤੇ। ਸੁੱਖ ਮੱਖੀ ਦਾ ਦੁਨੀਆ ਭਰ ਦੇ ਵਿੱਚ ਨਾਮ ਚੱਲਦਾ ਹੈ। ਵੱਡਾ ਟੂਰਨਾਮੈਂਟ, ਵੱਡਾ ਸ਼ੋਅ ਮੈਚ ਪੰਜਾਬ ਦੀਆਂ ਨਾਮਵਰ ਟੀਮਾਂ ਦੇ ਵਿਚਕਾਰ ਜਿਹੜਾ ਕਰਵਾਇਆ ਜਾ ਰਿਹਾ ਹੈ। ਤਾਂ Makhan Makhi ਦੀ ਕਬੱਡੀ ਹੈ, ਦੋ ਟੌਪ ਦੇ ਮੱਲ ਆਪਸ ਵਿੱਚ ਭਿੜਦੇ ਹੈ ਤੇ ਪੁਆਇੰਟ ਜਿਹੜਾ ਮੱਖਣ ਦੇ ਵਿੱਚੋਂ ਕੌਣ ਲੰਘਿਆ ਹੈ? ਮਾਨ ਸਨਮਾਨ ਜਿਹੜਾ ਕਿਲਾ ਮਿਹਨਤ ਰੱਜ ਕੇ ਲਾਈ ਹੈ ਬਾਬਾ ਅਵਤਾਰ ਸਿੰਘ ਜੀਆਂ ਦਾ ਚੇਲਾ, ਮਿਹਨਤ ਰੱਜ ਕੇ ਲਾਈ ਹੈ ਬਾਬਾ ਅਵਤਾਰ ਸਿੰਘ ਜੀਆਂ ਦਾ ਚੇਲਾ। ਲਓ ਦੇਖਦੇ ਹਾਂ ਮਹਾਂਪੁਰਸ਼ਾਂ ਦਾ ਚੰਡਿਆ ਖਿਡਾਰੀ, ਸਿਰੇ ਦਾ ਨੰਬਰ ਮੱਖਲਾ ਟਾਪ ਦਾ ਨੰਬਰ ਜੋੜ ਚੁੱਕਿਆ। ਤੇ Makhan Makhi ਹੋਣੀ ਸਾਡੇ ਸੁੱਖ ਮੱਖੀ ਹੋਣੀ ਕੈਨੇਡਾ ਤੋਂ ਕਹਿੰਦੇ ਆ, ਜਿਹੜੇ ਮੁੰਡੇ ਨੇ ਬੌਬੀ ਨੇ ਜੱਫਾ ਲਾਇਆ 29 ਤਰੀਕ ਨੂੰ ਆਪਾਂ ਮੋਟਰਸਾਈਕਲ ਦੇ ਕੇ ਮਾਨ ਸਨਮਾਨ ਕਰਨਾ ਹੈ। ਇਧਰਲੀ ਸਾਈਡ ਦੇਖਦੇ ਹਾਂ ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ। ਗੋਪੀ ਇਟਲੀ ਵਾਲਾ ਕਹਿੰਦਾ 500 ਦੇ ਵੱਡੇ ਮਾਣ ਪਿਆਰ ਆਏ ਆ, ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਚੜਤ ਗਿੱਲ ਭਰਾ ਹੋਣਾ ਦਾ। Makhan Makhi ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਟਾਪਰ ਮੱਲ ਹੈ। ਦੂਸਰੀ ਕਬੱਡੀ ਜਿਹੜੀ 1000 ਦੀ ਹੈ, ਤੀਸਰੀ ਕਬੱਡੀ ਪੈ ਰਹੀ ਹੈ। ਆਹ Makhan Makhi ਦੀ ਰੇਡ, ਯਾਮੇ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਆਹ ਬੱਲੇ ਬੱਲੇ ਕੌਣ ਕਰਵਾਵੇਗਾ? ਤਾੜੀਆਂ ਮਾਰ ਦਿਓ Makhan Makhi ਦੇ ਲਈ। ਮੈਂ ਜਗਰੂਪ ਵੀਰ ਉਹਨਾਂ ਨੂੰ ਬੇਨਤੀ ਕਰਦਾ।